ਇਹ ਸਰ ਸਾਡੀ ਹੈਗੀ 5th class. ਹਾਂ, ਦੁਬਾਰਾ ਬੋਲੋ ਬੇਟੇ, ਸ਼ਾਬਾਸ਼।
Good morning, how are you?
ਹਾਂ, we are fine ਬੇਟੇ, sit down.
Thank you, sir.
ਇਹ 5th class ਹੈ ਸਰ ਸਾਡੀ। ਇਹਦੇ ਬੱਚੇ ਜਿਹੜੇ ਬਿਲਕੁਲ ਮਤਲਬ ਇੰਗਲਿਸ਼ ਮੀਡੀਅਮ ਤੱਕ ਵੀ ਕਵਰ ਕਰਦੇ ਆ ਜਿਹੜੇ ਬੱਚੇ ਆ ਨਾ, ਔਰ ਬੱਚਿਆਂ ਦੀ ਪੰਜਾਬੀ ਪੜ੍ਹਨ ਦੀ ਸਪੀਡ 1 ਮਿੰਟ ਦੇ ਵਿੱਚ 100 ਪਲੱਸ ਹੈ ਜੀ। ਅੱਛਾ। 1 ਮਿੰਟ 'ਚ 100 ਸ਼ਬਦ ਤੋਂ ਜ਼ਿਆਦਾ ਜਿਹੜੇ ਪੰਜਾਬੀ ਪੜ੍ਹਦੇ ਆ, ਐਨ ਬਿਲਕੁਲ ਸ਼ੁੱਧ। ਔਰ ਬੱਚੇ ਬਿਲਕੁਲ ਜਾਣੀ ਕਿ ਐਨ ਪੰਕਚੁਅਲ ਹੈ, ਜਿੰਨੀ ਸਾਡੀ ਗਿਣਤੀ, ਹਾਂ, ਸਾਰੇ ਬੱਚੇ ਹਾਜ਼ਰ ਹੁੰਦੇ ਡੇਲੀ ਔਰ ਬਹੁਤ ਵਧੀਆ ਢੰਗ ਨਾਲ ਜਾਣੀ ਕਿ ਨਾ ਜੀ ਇਹ ਐਜੂਕੇਸ਼ਨ ਲੈ ਰਹੇ। ਬਕਾਇਦਾ ਸਾਡੇ ਕੋਲ ਕੰਪਿਊਟਰ ਹੈ। ਅੱਛਾ। ਹਾਂ, ਬਿਲਕੁਲ ਈ ਪੰਜਾਬ ਸਾਰੀ ਐਪ ਜਿਹੜੀ ਹੈ ਨਾ ਕੰਪਿਊਟਰ ਤੇ ਇਹਨਾਂ ਦਾ ਚੱਲਦਾ ਸਿਸਟਮ ਸਾਰਾ ਨਹੀਂ। ਤੇ ਬਿਲਕੁਲ ਹੀ ਬੱਚੇ ਜਿਹੜੇ ਆ ਜਾਣੀ ਕਿ ਕੋਈ ਵੀ ਕਿਸੇ ਕਿਸਮ ਦਾ ਜਾਣੀ ਕਿ ਇੱਦਾਂ ਨਹੀਂ ਕਿ ਮਾਡਲ ਸਕੂਲ ਨਾਲੋਂ ਪਿੱਛੇ ਰਹਿੰਦੇ, ਬੱਚੇ ਬਿਲਕੁਲ ਅੱਗੇ ਚੱਲ ਰਹੇ। ਆ ਜਾਓ, ਹੁਣ ਤੁਹਾਨੂੰ ਦਿਖਾਉਂਦੇ ਹਾਂ ਸਾਡੀ ਪ੍ਰੀ ਪ੍ਰਾਇਮਰੀ ਸੈਕਸ਼ਨ ਇੱਧਰ ਹੈ ਜੀ। ਇਹ ਹੈ ਸਰ ਪ੍ਰੀ ਪ੍ਰਾਇਮਰੀ ਸੈਕਸ਼ਨ। ਹਾਂ, ਇਹ ਜਿਹੜੇ ਛੋਟੇ 3 ਤੋਂ ਲੈ ਕੇ 6 ਸਾਲ ਦੇ ਬੱਚੇ ਆ ਨਾ ਜੀ, ਇਹਨਾਂ ਦਾ ਬਕਾਇਦਾ ਬੈਠਣ ਦਾ ਤੇ ਜੇ ਕੋਈ ਬੱਚਾ ਸੋ ਜਾਵੇ ਸੌਣ ਦਾ, ਔਰ ਇਹਨਾਂ ਦਾ LED system ਸਾਰਾ ਚੱਲਦਾ ਹੀ ਇੰਜੋਏ ਦੇ ਨਾਲ ਹੀ। ਥੋੜ੍ਹਾ ਜਿਹੜਾ ਇਹਨਾਂ ਬੱਚਿਆਂ ਨੂੰ ਉਸ ਤਰ੍ਹਾਂ ਦਾ ਮਾਹੌਲ ਜਿਹਾ ਮਿਲ ਜਾਂਦਾ ਹੈ ਨਾ ਬੱਚਿਆਂ ਨੂੰ। ਹਾਂਜੀ, ਸਾਡੇ ਮੈਡਮ ਇਹਨਾਂ ਨੂੰ ਬੜੇ ਵਧੀਆ ਪ੍ਰੀ ਪ੍ਰਾਇਮਰੀ ਸੈਕਸ਼ਨ ਲਈ ਅਲੱਗ ਸਾਰਾ ਖੇਡਣ ਦਾ, ਇਹਨਾਂ ਦਾ ਜਿਹੜਾ ਕਲਾਸਰੂਮ ਦਾ ਸਿਸਟਮ ਹੀ ਸਾਰਾ, ਜਿਹੜਾ ਇਹਨਾਂ ਦਾ ਸਿਲੇਬਸ ਹੈ ਨਾ ਜੀ, ਉਹ ਸਾਰਾ ਹੀ ਪੂਰਾ ਹੀ ਬਾਲ ਤੇ ਹੈਗਾ ਜੀ। ਹਾਂ, ਤਾਂ ਕਿ ਇਹਨਾਂ ਨੂੰ ਮਾਹੌਲ ਹੀ ਉਸ ਤਰ੍ਹਾਂ ਦਾ ਹੀ ਮਿਲੀ ਜਾਵੇ। ਸਾਡੇ ਸਕੂਲ ਡਾਕਟਰ BR Ambedkar ਸਰਕਾਰੀ ਐਲੀਮੈਂਟਰੀ ਸਕੂਲ ਬੀਣੇਵਾਲ ਦੇ ਵਿੱਚ ਅੱਜ ਸ਼੍ਰੀ ਸੰਦੀਪ ਅਰੋੜਾ ਜੀ garhshankar ਤੋਂ ਆਪਣੇ ਛੋਟੇ ਭਰਾ ਹਰਪ੍ਰੀਤ ਹੈਰੀ USA ਵਾਲਿਆਂ ਦਾ ਜਨਮ ਦਿਨ ਮਨਾਉਣ ਲਈ ਸਾਡੇ ਸਕੂਲ ਵਿੱਚ ਪਹੁੰਚੇ ਹਨ। ਇਹਨਾਂ ਨੇ ਆਪਣੀ ਇਹ ਖੁਸ਼ੀ ਛੋਟੇ ਨੰਨੇ ਮੁੰਨੇ ਬੱਚਿਆਂ ਨਾਲ ਮਨਾਉਣ ਦਾ ਇੱਕ ਵਿਲੱਖਣ ਉਪਰਾਲਾ ਕੀਤਾ ਹੈ। ਇਸ ਦਿਨ ਇਹਨਾਂ ਨੇ ਬੱਚਿਆਂ ਨੂੰ ਮਠਿਆਈਆਂ ਤੇ ਨਾਲ ਦੀ ਨਾਲ ਸਟੇਸ਼ਨਰੀ ਜਿਹੜੀ ਹੈ ਵੰਡ ਕੇ ਇੱਕ ਮਿਸਾਲ ਕਾਇਮ ਕੀਤੀ ਹੈ। ਅਸੀਂ ਬਹੁਤ ਖੁਸ਼ੀ ਹਾਂ ਔਰ ਸਾਡਾ ਪੂਰਾ ਬੱਚੇ ਬਹੁਤ ਹੀ ਇਹਨਾਂ ਦੀ ਖੁਸ਼ੀ ਵਿੱਚ ਸ਼ਰੀਕ ਹੋ ਰਹੇ ਹਨ ਔਰ ਸਾਨੂੰ ਮਾਣ ਹੈ ਔਰ ਅਸੀਂ ਪਰਮਾਤਮਾ ਅੱਗੇ ਦੁਆ ਕਰਦੇ ਹਾਂ ਕਿ ਇਹਨਾਂ ਦੇ ਛੋਟੇ ਬ੍ਰਦਰ ਦੀ ਜਿਹੜੀ ਹੈ ਉਹ ਤੰਦਰੁਸਤੀ ਰਹੇ ਤੇ ਉਹਨਾਂ ਦੀ ਉਮਰ ਲੰਬੀ ਕਰੇ। ਧੰਨਵਾਦ ਜੀ।